ਜੀ ਸਰ, ਛੱਬੀ ਜਨਵਰੀ ਨੂੰ ਲੈ ਕੇ।
ਹਾਂਜੀ, ਛੱਬੀ ਜਨਵਰੀ ਨੂੰ ਲੈ ਕੇ ਇਹ ਫਲੈਗ ਮਾਰਚ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਜਿਹੜੇ ਟਾਊਨਸ ਆ, ਉੱਥੇ ਕੱਢਿਆ ਜਾ ਰਿਹਾ। ਆਹ ਫਿਰੋਜ਼ਪੁਰ ਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਕੱਢ ਰਹੇ ਹਾਂ ਤੇ ਇਹਦਾ ਮੰਤਵ ਇਹੀ ਹੁੰਦਾ ਹੈ ਵੀ ਜਿਹੜੇ ਸਿਟੀਜ਼ਨਸ ਹੈਗੇ ਆ, ਉਹਨਾਂ ਦੇ ਵਿੱਚ ਪੁਲਿਸ ਪ੍ਰਤੀ ਫੇਥ ਆਵੇ ਤੇ ਕੌਨਫੀਡੈਂਸ ਬਿਲਡਿੰਗ ਮੈਜਰ ਹੁੰਦਾ, ਤੇ ਜਿਹੜਾ ਮਾੜਾ ਅਨਸਰ ਹੁੰਦਾ ਉਸ ਨੂੰ ਚੇਤਾਵਨੀ ਹੁੰਦੀ ਹੈ ਵੀ ਪੁਲਿਸ ਪੂਰੀ ਅਲਰਟ ਹੈ ਤੇ ਅਸੀਂ ਆਪਣੀ ਡਿਊਟੀ ਦੇ ਵਿੱਚ ਪੂਰੇ ਹਾਜ਼ਰ ਹਾਂ ਸਾਰੇ, ਤੇ ਕੋਈ ਵੀ ਸ਼ਰਾਰਤ ਅਸੀਂ ਕਿਸੇ ਨੂੰ ਸ਼ਰਾਰਤੀ ਅਨਸਰ ਨੂੰ ਨਹੀਂ ਕਰਨ ਦੇਵਾਂਗੇ।
ਸਰ, ਕਿੰਨੀ ਫੋਰਸ ਜਿਹੜੀ ਆ ਉਹ ਲੱਗੀ ਹੋਈ ਹੈ, ਨਿਗਰਾਨੀ ਜਿਹੜੀ ਰੱਖੀ ਜਾ ਰਹੀ ਹੈ ਔਰ ਕਿੰਨੇ ਨਾਕੇ ਜਿਹੜੇ ਆ ਉਹ ਲੱਗੇ ਹੋਏ ਆ ਜੀ?
ਸਾਡੇ ਜੀ ਕਰੀਬ ਅਸੀਂ ਪੰਜ ਸੌ ਜਿਹੜੇ ਸਾਡੀ ਫੋਰਸ ਜਿਹੜੀ ਇਸ ਵੇਲੇ ਤਾਇਨਾਤ ਹੈ, ਸਾਰੇ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀਆਂ ਜਿਹੜੀਆਂ ਕੀਤੀਆਂ ਹੋਈਆਂ ਤੇ ਸਾਰੀ ਚੈਕਿੰਗ ਹੋ ਰਹੀ ਹੈ, ਤੇ ਇਵੇਂ ਹੀ ਜਿਹੜੇ ਸਾਰੇ ਸਾਡੇ ਜਿਹੜੇ ਟਾਊਨਸ ਉਹਦੇ ਵਿੱਚ ਫਲੈਗ ਮਾਰਚਸ ਕਰ।
ਸਰ, ਸਰਹੱਦੀ ਇਲਾਕਾ ਹੈਗਾ, ਕਿੱਡਾ ਕੁ ਵੱਡਾ ਚੈਲੰਜ ਹੈਗਾ ਵੀ ਇੱਥੇ ਕੋਈ ਗਣਤੰਤਰ ਦਿਵਸ ਹੈ ਤੇ ਦੇਸ਼ ਵਿਰੋਧੀ ਅਨਸਰ ਜਿਹੜੇ ਉਹ ਐਕਟਿਵ ਹੋ ਜਾਂਦੇ ਆ।
ਬਿਲਕੁਲ ਜੀ, ਅਸੀਂ ਅਸੀਂ ਪੂਰੇ ਐਕਟਿਵ ਹਾਂ ਤੇ ਕਿਸੇ ਵੀ ਦੇਸ਼ ਵਿਰੋਧੀ ਗੈਰ ਸਮਾਜਿਕ ਤੱਤ ਨੂੰ ਅਸੀਂ ਸਿਰ ਨਹੀਂ ਚੱਕਣ ਦੇਵਾਂਗੇ, ਕੋਈ ਸ਼ਰਾਰਤ ਨਹੀਂ ਕਰਨ ਦੇਵਾਂਗੇ।
ਜਿਵੇਂ ਪੰਜਾਬ ਦੇ ਸਰ, ਜਿੱਦਾਂ ਪੰਜਾਬ ਦੇ ਵਿੱਚ ਕਈ ਵਾਰਦਾਤਾਂ ਹੋਈਆਂ ਨੇ, ਰੇਲਵੇ ਲਾਈਨ ਦੇ ਉੱਤੇ ਬਲਾਸਟ ਵੀ ਹੋਇਆ, ਤਾਂ ਇਹਨਾਂ ਚੀਜ਼ਾਂ ਨੂੰ ਕਿਵੇਂ ਸਰ ਤੁਸੀਂ ਦੇਖਦੇ ਹੈਗੇ ਹੋ ਕਿ ਫਿਰੋਜ਼ਪੁਰ ਵੀ ਸਰਹੱਦੀ ਇਲਾਕਾ ਹੈਗਾ?
ਸਰ, ਬਲਾਸਟ ਵੀ ਹੋਇਆ ਜੀ।
ਨਹੀਂ ਨਹੀਂ, ਬਿਲਕੁਲ ਜੀ, ਅਸੀਂ ਸਾਡੀ ਪੂਰੀ ਤਿਆਰੀ ਆ। ਅਸੀਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ, ਪੂਰੀ ਚੈਕਿੰਗ ਚੱਲ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਸਾਰੇ ਪਾਸੇ ਚੈਕਿੰਗ, ਸਾਡੇ ਜਿੰਨੇ ਵੀ ਐਸਐਚਓ, ਸੀਆਈਏ ਆਫੀਸਰ ਸਾਰੇ ਚੈਕਿੰਗ ਕਰ ਰਹੇ ਜੀ।
ਸਰ, ਹੋਟਲਸ ਦੀ ਵੀ ਚੈਕਿੰਗ ਕੀਤੀ ਗਈ ਹੈ, ਦੇਖਿਆ ਗਿਆ ਹੈਗਾ?
ਬਿਲਕੁਲ ਬਿਲਕੁਲ, ਹੋਟਲਸ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਕੀਤੀ ਗਈ ਵੀ ਹੈ, ਕੀਤੀ ਜਾ ਰਹੀ ਹੈ। ਉਹਦੇ ਵਿੱਚ ਅਸੀਂ ਪੂਰੀ ਮੁਸਤੈਦੀ ਦੇ ਨਾਲ ਜਿਹੜੀ ਸਾਡੀ ਚੈਕਿੰਗ ਚੱਲ ਰਹੀ ਹੈ। Thank you.